ਹਾਂਜੀ, ਸਤਿ ਸ਼੍ਰੀ ਅਕਾਲ ਜੀ। Study By Harpreet ਵੇਖ ਰਹੇ ਸਾਰੇ ਹੀ ਕੈਂਡੀਡੇਟਸ ਬੱਚਿਆਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਸੈਸ਼ਨ ਕੋਰਟ ਵਿੱਚ ਜਿਹੜੀ ਭਰਤੀ ਆਊਟ ਕੀਤੀ, ਕਚਹਿਰੀਆਂ ਵਿੱਚ ਬੰਪਰ ਭਰਤੀ ਆਊਟ ਕਰ ਦਿੱਤੀ ਗਈ ਹੈ। ਡਿਸਟ੍ਰਿਕਟ ਐਂਡ ਸੈਸ਼ਨ ਜੱਜ ਲੁਧਿਆਣਾ ਵਿੱਚ ਭਰਤੀ ਆਊਟ ਕੀਤੀ ਗਈ ਹੈ। ਕੀ ਐਲੀਜੀਬਿਲਟੀ ਕ੍ਰਾਈਟੇਰੀਆ, ਕੀ ਏਜ ਦੇ, ਕੀ ਕੁਆਲੀਫਿਕੇਸ਼ਨ ਹੈ, ਕਿਸ ਤਰ੍ਹਾਂ ਅਪਲਾਈ ਕਰ ਸਕਦੇ, ਕਿੰਨੀਆਂ ਪੋਸਟਾਂ ਨੇ, ਸਟੈਪ ਬਾਈ ਸਟੈਪ ਸਾਰਾ ਕੁਝ ਆਪ ਦੱਸਾਂਗੇ ਇਸ ਵੀਡੀਓ ਵਿੱਚ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਸਭ ਤੋਂ ਪਹਿਲਾਂ ਤਨਖਾਹ ਦੀ ਗੱਲ ਕਰੀਏ, ਇਸ ਵਿੱਚ ਤਨਖਾਹ ਰਹੇਗੀ, ਪੇ ਸਕੇਲ ਤੁਹਾਡਾ ਰਹੇਗਾ ਅਠਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਰਹੇਗੀ, ਉਣੰਜਾ ਸੌ ਪਲੱਸ ਦਸ ਹਜ਼ਾਰ ਛੇ ਸੌ ਪਲੱਸ ਤੇਰਾਂ ਸੌ ਤੁਹਾਡੇ ਰਹਿਣਗੇ ਇਸ ਵਿੱਚ ਗ੍ਰੇਡ ਪੇ। ਤੁਹਾਡੀ ਟੋਟਲ ਆਪਾਂ ਤਨਖਾਹ ਦੀ ਗੱਲ ਕਰੀਏ, ਅਠਾਰਾਂ ਹਜ਼ਾਰ ਦੇ ਆਸ-ਪਾਸ ਤੁਹਾਡੀ ਤਨਖਾਹ ਰਹੇਗੀ ਮੰਥਲੀ। ਤੇ ਉਸ ਤੋਂ ਬਾਅਦ ਪੰਜਾਬੀ ਤੁਹਾਡੀ ਹੋਣੀ ਚਾਹੀਦੀ, ਨੌਲੇਜ ਆਫ ਪੰਜਾਬੀ ਲੈਂਗੁਏਜ ਅੱਠਵੀਂ ਤੁਸੀਂ ਕੀਤੀ ਤਾਂ ਐਲੀਜੀਬਲ, ਅੱਠਵੀਂ ਤੁਸੀਂ ਪੰਜਾਬੀ ਵਿਸ਼ੇ ਨਾਲ ਪਾਸ ਆਊਟ ਕੀਤੀ ਹੋਣੀ ਚਾਹੀਦੀ ਹੈ। ਏਜ ਲਿਮਟ ਦੀ ਗੱਲ ਕਰੀਏ, ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਜਨਰਲ ਕੈਟਾਗਰੀ ਵਾਸਤੇ। ਬਾਕੀ ਏਜ ਜੋ ਰਿਲੈਕਸੇਸ਼ਨ ਦਿੱਤਾ ਜਾਂਦਾ ਐਸਸੀ, ਐਸਟੀ ਨੂੰ, ਓਬੀਸੀ, ਜੋ ਵੀ ਗਵਰਨਮੈਂਟ ਰੂਲਸ ਨੇ ਉਹਨਾਂ ਸਾਰਾ ਏਜ ਰਿਲੈਕਸੇਸ਼ਨ ਦਿੱਤਾ ਜਾਵੇਗਾ। ਤੇ ਪੋਸਟਾਂ ਦੀ ਗੱਲ ਕਰੀਏ ਤਾਂ ਇਸ ਵਿੱਚ ਜਨਰਲ ਦੀਆਂ ਚਾਰ ਪੋਸਟਾਂ, ਐਸਸੀ ਅਦਰ ਦੀਆਂ ਦੋ, ਬੀਸੀ ਓਬੀਸੀ ਦੀਆਂ ਚਾਰ, ਈਐਸਐਮ ਜਨਰਲ ਦੀਆਂ ਦੋ, ਸੌਰੀ ਤਿੰਨ ਪੋਸਟਾਂ ਈਐਸਐਮ ਜਨਰਲ ਦੀਆਂ, ਉਸ ਵਾਰ ਈਐਸਐਮ ਐਸਸੀ ਦੀਆਂ ਦੋ ਪੋਸਟਾਂ, ਈਐਸਐਮ ਬੀਸੀ ਓਬੀਸੀ ਹੈਂਡੀਕੈਪ ਦੀਆਂ ਆਪਾਂ ਗੱਲ ਕਰੀਏ ਇੱਕ ਇੱਕ ਪੋਸਟ ਆਊਟ ਕੀਤੀ ਗਈ। ਟੋਟਲ ਪੋਸਟਾਂ ਦੀ ਗੱਲ ਕਰੀਏ, ਸਤਾਰਾਂ ਪੋਸਟਾਂ ਆਊਟ ਕੀਤੀਆਂ ਗਈਆਂ। ਜੋ ਵੀ ਕੈਂਡੀਡੇਟ ਐਲੀਜੀਬਲ ਨੇ, ਅਪਲਾਈ ਕਰਨਾ ਚਾਹੁੰਦੇ ਤਾਂ ਅਪਲਾਈ ਕਰ ਸਕਦੇ ਹੋ। ਤੇ ਇਸ ਵਿੱਚ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ, ਸਿਲੈਕਸ਼ਨ ਪ੍ਰੋਸੈਸ ਤੁਹਾਡਾ ਰਹੇਗਾ ਜੋ ਕਿ ਆਪਣਾ selection candidate made purely on merit basis, ਜੋ ਵੀ ਤੁਹਾਡਾ, ਠੀਕ ਹੈ, ਆਪਣੇ ਪ੍ਰੀਪੇਅਰਡ ਜੋ ਬੇਸਿਸ ਆਫ ਮਾਰਕਸ, ਜੋ ਵੀ ਤੁਹਾਡੇ ਅਟੈਂਡ ਕੈਂਡੀਡੇਟਸ, ਠੀਕ ਹੈ, ਇੰਟਰਵਿਊ ਵਗੈਰਾ ਹੋਵੇਗੀ, ਉਹ ਇੰਟਰਵਿਊ ਬੇਸਿਸ ਤੁਹਾਡੀ ਜੋ ਇਸ ਵਿੱਚ ਸਿਲੈਕਸ਼ਨ ਹੋਵੇਗੀ, ਡਾਇਰੈਕਟ ਤੁਹਾਡੀ ਇੰਟਰਵਿਊ ਬੇਸਿਸ ਜੋ ਜੌਬ ਰਹੇਗੀ। ਡੇਟ ਆਫ ਇੰਟਰਵਿਊ ਦੀ ਗੱਲ ਕਰੀਏ ਤਾਂ ਇੱਥੇ ਮੈਂਸ਼ਨ ਕੀਤਾ ਗਿਆ ਸੱਤ ਫਰਵਰੀ ਤੋਂ ਲੈ ਕੇ ਸੋਲਾਂ ਫਰਵਰੀ ਤੱਕ ਜਿਹੜੀ ਇੰਟਰਵਿਊ ਹੋਵੇਗੀ, ਇਨਕਲੂਡ ਜੋ ਨੌਂ ਫਰਵਰੀ, ਦਸ ਫਰਵਰੀ ਤੇ ਗਿਆਰਾਂ ਫਰਵਰੀ ਇਹ ਤੁਹਾਡੀ ਇੰਟਰਵਿਊ ਰਹੇਗੀ, ਠੀਕ ਹੈ। ਉਸ ਬਾਰੇ ਇੱਥੇ ਵੇਖ ਸਕਦੇ ਫਰਦਰ ਜੋ ਡਿਟੇਲਸ, ਰੋਲ ਨੰਬਰ ਜੋ ਵੀ ਹੋਵੇਗੀ, ਠੀਕ ਹੈ, ਇਹਨਾਂ ਦੀ ਜੋ ਵੈਬਸਾਈਟ ਤੇ ਅਪਡੇਟ ਕਰ ਦਿੱਤੀ ਜਾਵੇਗੀ। ਜੋ ਵੀ ਡੇਟਸ ਵਗੈਰਾ ਹੋਣਗੀਆਂ ਇੰਟਰਵਿਊ ਦੇ ਇੱਥੇ ਮੈਂਸ਼ਨ ਕੀਤਾ ਗਿਆ, ਚੈੱਕ ਆਊਟ ਕਰ ਸਕਦੇ ਹੋ। ਵੈਨਿਊ ਆਫ ਇੰਟਰਵਿਊ, ਜਿੱਥੇ ਤੁਸੀਂ ਇੰਟਰਵਿਊ ਦੇਣ ਜਾਣਾ, Office of the undersigned, New Judicial Courts Complex, Ludhiana, back side District Administrative Complex, D C Office, Ludhiana, ਇਸ ਐਡਰੈਸ ਤੇ ਪਹੁੰਚ ਜਾਣਾ ਇੰਟਰਵਿਊ ਦੇਣ। ਤੇ ਉਸ ਤੋਂ ਬਾਅਦ ਐਪਲੀਕੇਸ਼ਨ ਫਾਰਮ ਅਪਲਾਈ ਕਰਨਾ ਜੀ, ਆਫਲਾਈਨ ਤੁਸੀਂ ਅਪਲਾਈ ਕਰ ਸਕਦੇ। ਕੈਪੀਟਲ ਲੈਟਰ ਯਾਨੀ ਕਿ ਵੱਡੇ ਅੱਖਰਾਂ ਵਿੱਚ ਸਾਰਾ ਕੁਝ ਫਾਰਮ ਤੁਸੀਂ ਭਰਨਾ ਹੈ। ਤੇ ਜੋ ਐਨਵੈਲਪ ਹੋਵੇਗਾ ਤੁਹਾਡਾ, ਜੋ ਆਪਾਂ ਕਹਿ ਚਿੱਠੀ ਹੋਵੇਗੀ, ਉਸ ਉੱਪਰ ਤੁਸੀਂ ਲਿਖ ਦੇਣਾ ਐਪਲੀਕੇਸ਼ਨ ਫॉर the post ਵੱਡੇ ਅੱਖਰਾਂ 'ਚ, ਠੀਕ ਹੈ, application for the post of peon, ਤੇ ਤੁਸੀਂ ਮੈਂਸ਼ਨ ਕਰ ਦੇਣਾ ਹੈ। ਤਾਂ ਕੋਈ ਤੁਹਾਨੂੰ ਇਸ ਵਿੱਚ ਟੀਏਡੀਏ ਨਹੀਂ ਦਿੱਤਾ ਜਾਵੇਗਾ ਜਦੋਂ ਤੁਸੀਂ ਇੰਟਰਵਿਊ ਦੇਣ ਜਾਓਗੇ। ਤਾਂ ਇਹ ਜੋ, ਠੀਕ ਹੈ, ਥੱਲੇ ਇਸ ਤੇ ਸਕਰੋਲ ਕਰੋਗੇ ਤਾਂ ਇੱਥੇ ਪਰਫਾਰਮਾ ਦਿੱਤਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਇੱਥੇ ਨਾਮ ਭਰਨਾ, ਵੇਖ ਸਕਦੇ ਹੋ ਨਾਮ ਹੋ ਗਿਆ, ਉਸ ਤੋਂ ਫਾਦਰ ਨੇਮ ਹੋ ਗਿਆ, ਡੇਟ ਆਫ ਬਰਥ ਹੋ ਗਿਆ, ਏਜ ਤੁਹਾਡੀ ਇੱਕ ਇੱਕ ਦੋ ਹਜ਼ਾਰ ਚੌਵੀ ਨੂੰ ਕਿੰਨੀ ਹੋਵੇਗੀ ਇੱਥੇ ਮੈਂਸ਼ਨ ਕਰ ਦੇਣਾ। ਕੁਆਲੀਫਿਕੇਸ਼ਨ ਅਟੈਚ ਪ੍ਰੂਫ ਇੱਥੇ ਦੱਸ ਦੇਣਾ ਕੁਆਲੀਫਿਕੇਸ਼ਨ ਕੀ ਹੈ, ਕੈਟਾਗਰੀ ਤੁਹਾਡੀ ਕਿਹੜੀ। ਉਸ ਤੋਂ ਬਾਅਦ ਥੱਲੇ ਵੇਖੋ, ਸਕਰੋਲ ਕਰੋਗੇ ਤਾਂ ਤੁਹਾਨੂੰ ਨੌਲੇਜ ਹੈਗੀ ਪੰਜਾਬੀ ਲੈਂਗੁਏਜ ਦੀ, ਯੈਸ ਜਾਂ ਨੋ। ਉਸ ਤੋਂ ਬਾਅਦ ਪਰਮਾਨੈਂਟ ਐਡਰੈਸ ਹੋ ਗਿਆ, ਕੋਰਸਪੋਂਡੈਂਸ ਐਡਰੈਸ ਹੋ ਗਿਆ, ਨੈਸ਼ਨੈਲਿਟੀ ਹੋ ਗਿਆ, ਮੋਬਾਈਲ ਨੰਬਰ ਹੋ ਗਿਆ, ਲਿਸਟ ਆਫ ਡਾਕੂਮੈਂਟ ਹੋ ਗਏ। ਥੱਲੇ ਆਪਣੇ ਸਿਗਨੇਚਰ ਕਰ ਦੇਣਾ ਤੇ ਇੱਥੇ ਤੁਸੀਂ ਪਾਸਪੋਰਟ ਸਾਈਜ਼ ਫੋਟੋਗ੍ਰਾਫ ਲਾ ਦੇਣੀ। ਤੇ ਉਸ ਤੋਂ ਬਾਅਦ ਤੁਸੀਂ ਇਹਨਾਂ ਦੇ ਜੋ ਸੈਸ਼ਨ ਕੋਰਟ ਜੱਜ ਜੋ ਆਪਣੇ ਲੁਧਿਆਣਾ ਦੇ ਐਡਰੈਸ ਤੇ ਭੇਜ ਦੇਣਾ। ਤੇ ਥੱਲੇ ਵੇਖ ਸਕਦੇ ਹੋ, ਮੈਂਸ਼ਨ ਸਾਰਾ ਕੁਝ ਕੀਤਾ, ਇੰਸਟਰਕਸ਼ਨ ਦਿੱਤੀਆਂ ਗਈਆਂ ਨੇ, ਇਸ ਨੂੰ ਜ਼ਰੂਰ ਪੜ੍ਹ ਲੈਣਾ ਅਪਲਾਈ ਕਰਨ ਤੋਂ ਪਹਿਲਾਂ। ਤੇ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਇਸ ਦੀ ਲਾਸਟ ਡੇਟ ਹੈ। ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਇਸ ਦੀ ਲਾਸਟ ਡੇਟ, ਸ਼ਾਮ ਪੰਜ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਐਡਰੈਸ ਉੱਪਰ ਮੈਂਸ਼ਨ ਕੀਤਾ ਗਿਆ, ਇੱਥੇ ਵੇਖ ਸਕਦੇ ਹੋ, Office of the District and Session Judge Ludhiana, New Judicial Courts Complex, Ludhiana। ਇਸ ਐਡਰੈਸ ਤੇ ਤੁਸੀਂ ਜੋ ਆਪਣਾ, ਠੀਕ ਹੈ, ਜੋ ਵੀ ਤੁਹਾਡੇ ਡਾਕੂਮੈਂਟ ਹੈਗੇ ਨੇ, ਉਸ ਤੇ ਫੋਟੋਕਾਪੀ ਸੈਲਫ ਅਟੈਸਟਡ ਕਰਕੇ, ਪਰਫਾਰਮਾ ਭਰ ਕੇ, ਇਸ ਦੇ ਨਾਲ ਅਟੈਚਮੈਂਟ ਕਰਕੇ ਤੇ ਇਸ ਐਡਰੈਸ ਤੇ ਭੇਜ ਦੇਣੇ। ਤੁਸੀਂ ਖੁਦ ਜਾ ਕੇ ਜਮ੍ਹਾਂ ਕਰਵਾ ਸਕਦੇ ਜਾਂ ਤੁਸੀਂ ਆਪਣੇ ਡਾਕ ਜਿਵੇਂ ਪੋਸਟ ਰਾਹੀਂ ਅਪਲਾਈ ਕਰ ਸਕਦੇ ਹੋ। ਤਾਂ ਫਿਲਹਾਲ ਇਹ ਅਪਡੇਟ ਟੋਟਲ ਪੋਸਟ ਆਊਟ ਕੀਤੇ ਗਏ ਸਤਾਰਾਂ, ਜੋ Office of the District Session Judge ਕਚਹਿਰੀਆਂ ਵਿੱਚ ਜਿਹੜੀ ਭਰਤੀ ਆਊਟ ਕੀਤੀ, ਲੁਧਿਆਣਾ ਵਿੱਚ ਭਰਤੀ ਆਊਟ ਕੀਤੀ ਗਈ ਹੈ। ਜੋ ਵੀ ਐਲੀਜੀਬਲ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਤਾਂ ਅਪਲਾਈ ਕਰ ਸਕਦੇ। ਕੋਈ ਵੀ ਡਾਊਟਸ, ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਤਾਂ ਫਿਲਹਾਲ ਇਹ ਅਪਡੇਟ, ਕੋਈ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।